ਪਰ ਹੁਣ ਹਰਸਿਮਰਤ ਕੌਰ ਬਾਦਲ ਹੋਣਾ ਦਾ ਬਿਆਨ ਚਰਚਾ ਦੇ ਵਿੱਚ, ਉਹ ਕਹਿੰਦੇ ਨੇ ਕਿ ਨਾ ਤਾਂ ਇੰਡੀਆ ਨੂੰ ਸਮਰਥਨ ਤੇ ਨਾ ਹੀ ਐਨਡੀਏ ਨੂੰ ਸਮਰਥਨ, ਜਿਸ ਤੋਂ ਬਾਅਦ ਦੇ ਵਿੱਚ ਕਾਫੀ ਚਰਚਾ ਛਿੜ ਗਈ।
ਅਕਾਲੀ ਦਲ ਪਹਿਲਾਂ ਹੀ ਆਪਦੀ ਜ਼ਮੀਨ ਖੋ ਚੁੱਕਿਆ ਹੈ ਤੇ ਲੋਕਾਂ ਨੇ ਕਹਿਣਾ ਫੇਰ ਦੇਖੋ ਜੀ ਪਰਿਵਾਰ ਵਾਸਤੇ ਗਏ ਮੰਤਰੀਸ਼ਿਪ ਲੈਣ ਵਾਸਤੇ, ਪੰਜਾਬ ਪਵੇ ਢੱਠੇ ਖੂਹ 'ਚ।
ਹੂੰ
ਜਿਸ ਅਕਾਲੀ ਦਲ ਦੇ 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਹੋਣ, ਤੇ ਕਿਸੇ ਨੇ ਵਧੀਆ ਲਿਖਿਆ ਸੀ ਨਾ ਕਿ ਪਰਿਵਾਰ ਜਿੱਤਿਆ ਪੰਜਾਬ ਹਾਰਿਆ।
ਹੂੰ
ਅੱਗੇ ਆਉਣੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੱਡੇ ਭਰਾ ਦੀ ਭੂਮਿਕਾ ਅਦਾ ਕਰਨੀ ਹੈ, ਕਿਉਂਕਿ ਅਕਾਲੀ ਦਲ ਦਾ ਵੋਟ ਬੈਂਕ ਇੱਥੋਂ ਵੀ ਭਾਰਤੀ ਜਨਤਾ ਪਾਰਟੀ ਤੋਂ ਵੀ ਖਿਸਕ ਗਿਆ।
ਹੂੰ ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਸਿਆਸੀ ਸਮੀਕਰਨ ਬਦਲ ਰਹੇ ਨੇ, ਪਰਿਵਰਤਨ ਹੋ ਰਹੇ ਨੇ, ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਅਹਿਮ ਜਿਹੜੀਆਂ ਇੱਕ ਤਰੀਕੇ ਨਾਲ ਸਮਝੌਤੇ ਹੋ ਰਹੇ ਨੇ, ਖਾਸ ਤੌਰ ਦੇ ਉੱਤੇ ਸਰਕਾਰ ਬਣਾਉਣ ਨੂੰ ਲੈ ਕੇ, ਤੇ ਇੱਕ ਨਜ਼ਰਾਂ ਸੀਗੀਆਂ ਹਰਸਿਮਰਤ ਕੌਰ ਬਾਦਲ ਹੋਰਾਂ ਤੇ ਕਿ ਹਰਸਿਮਰਤ ਕੌਰ ਬਾਦਲ ਕਿਹੜੇ ਧਿਰ ਦੇ ਹੱਕ ਦੇ ਵਿੱਚ ਉਹ ਜਾ ਕੇ ਭੁਗਤਣਗੇ, ਤਾਂ ਇਹ ਚਰਚਾ ਸੀ ਕਿ ਐਨਡੀਏ ਨੂੰ ਹੀ ਜਾਊਗੀ ਸ਼੍ਰੋਮਣੀ ਅਕਾਲੀ ਦਲ ਦੀ ਵੋਟ, ਕਿਉਂਕਿ ਐਨਡੀਏ ਦਾ ਉਹ ਹਿੱਸਾ ਹੈਗੇ ਨੇ। ਹਾਲਾਂਕਿ ਗੱਠਜੋੜ ਟੁੱਟ ਚੁੱਕਿਆ ਹੈ, ਪਰ ਹੁਣ ਹਰਸਿਮਰਤ ਕੌਰ ਬਾਦਲ ਹੋਣਾ ਦਾ ਬਿਆਨ ਚਰਚਾ ਦੇ ਵਿੱਚ, ਉਹ ਕਹਿੰਦੇ ਨੇ ਕਿ ਨਾ ਤਾਂ ਇੰਡੀਆ ਨੂੰ ਸਮਰਥਨ ਤੇ ਨਾ ਹੀ ਐਨਡੀਏ ਨੂੰ ਸਮਰਥਨ, ਜਿਸ ਤੋਂ ਬਾਅਦ ਦੇ ਵਿੱਚ ਕਾਫੀ ਚਰਚਾ ਛਿੜ ਗਈ ਹੈ।
ਦੇਖੋ, ਇੰਡੀਆ ਵਿੱਚ ਤਾਂ ਉਹ ਜਾ ਨਹੀਂ ਸਕਦੇ ਕਿਉਂਕਿ ਹੁਣ ਤੱਕ ਉਹਨਾਂ ਨੇ ਪਾਣੀ ਪੀ ਪੀ ਕਾਂਗਰਸ ਨੂੰ ਕੋਸਿਆ।
ਹੂੰ
ਐਨਡੀਏ ਦੇ ਵਿੱਚ ਜੇ ਜਾਂਦੇ ਨੇ, ਵੈਸੇ ਤਾਂ ਇਹ ਬਿਆਨ ਹੋਣਾ ਚਾਹੀਦਾ ਸੀਗਾ ਪ੍ਰਧਾਨ ਸਾਹਿਬ ਦਾ,
ਹੂੰ
ਉਹਨਾਂ ਦਾ ਨਹੀਂ, ਚਲੋ ਉਹਨਾਂ ਦੀ ਧਰਮ ਪਤਨੀ ਦਾ ਆ ਗਿਆ। ਜੇ ਉਹ ਐਨਡੀਏ ਦਾ ਭਾਈਵਾਲ ਬਣਦੇ ਆ, ਅਕਾਲੀ ਦਲ ਪਹਿਲਾਂ ਹੀ ਆਪਦੀ ਜ਼ਮੀਨ ਖੋ ਚੁੱਕਿਆ ਹੈ ਤੇ ਲੋਕਾਂ ਨੇ ਕਹਿਣਾ ਫੇਰ ਦੇਖੋ ਜੀ ਪਰਿਵਾਰ ਵਾਸਤੇ ਗਏ ਮੰਤਰੀਸ਼ਿਪ ਲੈਣ ਵਾਸਤੇ, ਪੰਜਾਬ ਪਵੇ ਢੱਠੇ ਖੂਹ 'ਚ।
ਹੂੰ
ਜਿਸ ਅਕਾਲੀ ਦਲ ਦੇ 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਹੋਣ, ਤੇ ਕਿਸੇ ਨੇ ਵਧੀਆ ਲਿਖਿਆ ਸੀ ਨਾ ਕਿ ਪਰਿਵਾਰ ਜਿੱਤਿਆ ਪੰਜਾਬ ਹਾਰਿਆ।
ਹੂੰ
ਉਹਨਾਂ ਨੇ ਕਹਿਤਾ ਕਿ ਅਸੀਂ ਦੋਹਾਂ ਚੋਂ ਕਿਸੇ ਦਾ ਨਾਲ ਨਹੀਂ ਜਾਂਦੇ, ਭਾਵ ਕੱਲਮ ਕੱਲੇ ਰਹਾਂਗੇ। ਸੀਟ ਇੱਕ ਹੈ, ਕਈ ਵਾਰ ਬਹੁਤ ਕਰੂਸ਼ਲ ਸਮੇਂ ਦੇ ਵਿੱਚ ਬੰਦੇ ਫੈਸਲਾ ਲੈ ਵੀ ਲੈਂਦੇ ਹੁੰਦੇ ਨੇ।
ਹੂੰ
ਤੁਸੀਂ ਕੁੱਲ ਮਿਲਾ ਕੇ ਉਹਨਾਂ ਨੇ, ਬੀਬੀ ਹਰਸਿਮਰਤ ਕੌਰ ਨੇ ਅਕਾਲੀ ਦਲ ਦੀ ਸਥਿਤੀ ਆਪ ਸਾਫ਼ ਕੀਤੀ ਹੈ, ਅਸੀਂ ਦੋਹਾਂ ਚੋਂ ਕਿਤੇ ਗੱਠਜੋੜ ਨਾਲ ਨਹੀਂ ਜਾਵਾਂਗੇ।
ਅਸੀਂ ਬਿਲਕੁਲ ਇਕੱਲੇ ਰਹਾਂਗੇ। ਉਹਨਾਂ ਦੀ ਮਰਜ਼ੀ, ਪਰ ਰਾਜਨੀਤਿਕ ਹਲਕਿਆਂ ਦੇ ਵਿੱਚ ਇਹ ਚਰਚਾ ਹੈ, ਜਿਹੜੇ ਕਹਿੰਦੇ ਸੀ ਕਿ ਇਹਨਾਂ ਨੂੰ ਤਾਂ ਮਾੜਾ ਜਿਹਾ ਸੱਦਾ ਆਵੇ ਸਹੀ, ਇਹ ਤਾਂ ਭੱਜੇ ਜਾਣਗੇ। ਇਸ ਵੇਲੇ ਸਥਿਤੀ ਦੂਜੀ ਵੀ ਹੈ, ਜੇ ਮੰਨ ਲਓ ਇਹ ਜਾਂਦੇ ਨੇ, ਅੱਗੇ ਆਉਣੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ, ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੱਡੇ ਭਰਾ ਦੀ ਭੂਮਿਕਾ ਅਦਾ ਕਰਨੀ ਹੈ, ਕਿਉਂਕਿ ਅਕਾਲੀ ਦਲ ਦਾ ਵੋਟ ਬੈਂਕ ਇੱਥੋਂ ਵੀ ਭਾਰਤੀ ਜਨਤਾ ਪਾਰਟੀ ਤੋਂ ਵੀ ਖਿਸਕ ਗਿਆ। ਇਹ ਵੱਡੀਆਂ ਗੱਲਾਂ ਨੇ। ਸੋ ਉਹਨਾਂ ਨੇ ਇੱਕ ਗੱਲ ਸਪਸ਼ਟ ਕੀਤੀ ਹੈ, ਪਤਾ ਨਹੀਂ ਪਰਿਸਥਿਤੀ ਸਿਆਸਤ ਦੇ ਵਿੱਚ ਸਦਾ ਇਕਸਾਰ ਨਹੀਂ ਰਹਿੰਦੀ, ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।